ਜਿਹੜੀ ਅੱਜ ਦੀ ਮੀਟਿੰਗ ਹੋ ਰਹੀ ਹੈ ਜੀ, ਇਹ ਉੱਪਰ ਕਾਨਫਰੰਸ ਹਾਲ 'ਚ ਹੋ ਰਹੀ ਹੈ ਔਰ ਇਹਦੇ ਮੇਨ ਦੋ ਮੁੱਦੇ ਹੈ ਜੀ। ਫਸਟ ਮੁੱਦਾ ਜਿਹੜਾ ਹੈਗਾ, ਉਹ ਰਿਗਾਰਡਿੰਗ ਵੈਟ ਅਸੈਸਮੈਂਟ 17-18 ਦਾ ਹੈਗਾ ਜੀ। ਉਹਦੇ ਵਿੱਚ ਅਸੀਂ ਇਹ ਡਿਸਕਸ ਕੀਤਾ ਕਿ ਜਿਹੜੀ ਡੇਟ 17-18 ਦੀ ਲਾਸਟ ਡੇਟ 15 ਜਨਵਰੀ 2025 ਹੈ, ਉਹ ਤੇ ਹੈਗੀ ਹੈ ਡੇਟ, ਸਾਰਿਆਂ ਨੂੰ ਪਤਾ ਹੈਗਾ, ਲੇਕਿਨ ਅਸੀਂ ਉਹਦੇ ਵਿੱਚ ਕੋਸ਼ਿਸ਼ ਸਾਡੀ ਪੁਰਜ਼ੋਰ ਇਹ ਰਹੇਗੀ ਕਿ ਉਹ ਜਿਹੜੀ ਅਸੈਸਮੈਂਟ ਹੈ, ਉਹ 15/1/25 ਤੋਂ ਪਹਿਲਾਂ ਪਹਿਲਾਂ ਹੀ ਵਪਾਰੀ ਕਰਾ ਲੈਣ, ਕਿਉਂਕਿ ਜਿਹੜੇ ਸੀ ਫਾਰਮ ਪੈਂਡਿੰਗ ਸੀਗੇ, ਜਿਹੜੇ ਆਣੇ ਸੀ ਉਹ ਆ ਗਏ। ਉਹ ਜੇ ਆਪਾਂ ਮਹੀਨਾ ਲੇਟ ਵੀ ਚਾਹੇ ਉਡੀਕ ਲਈਏ, ਉਹ ਜਿਹੜੇ ਨਹੀਂ ਆਣੇ, ਨਹੀਂ ਆਣੇ। ਤੇ ਬੈਟਰ ਹੈ ਕਿ ਅੱਗੋਂ ਸਾਡੀਆਂ ਫਿਰ ਅੱਗੋਂ ਜਿਵੇਂ ਇਲੈਕਸ਼ਨਸ ਡਿਕਲੇਅਰ ਹੋਈਆਂ ਕਾਰਪੋਰੇਸ਼ਨ ਦੀਆਂ ਤੇ ਸਟਾਫ ਨੇ ਫਿਰ ਬਿਜ਼ੀ ਹੋ ਜਾਣਾ ਤੇ ਇਹ ਵਾਲਾ ਮਹੀਨਾ ਝੱਟ ਬੀਤ ਜਾਣਾ ਹੈਗਾ। ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਮਤਲਬ ਮੈਂ ਇਹੀ ਮੇਰੀ ਕੋਸ਼ਿਸ਼ ਪੁਰਜ਼ੋਰ ਹੈਗੀ ਹੈ ਕਿ ਆਪਾਂ ਅਸੈਸਮੈਂਟ ਜਿਹੜੀਆਂ ਮਤਲਬ ਐਟ ਦਾ ਅਰਲੀਐਸਟ ਕਰਾ ਲਈਏ, ਆਪਾਂ 15/1/25 ਦੀ ਵੇਟ ਨਾ ਕਰੀਏ। ਸੈਕਿੰਡ ਜਿਹੜਾ ਮੁੱਦਾ ਹੈ ਜੀ, ਉਹ PSDT ਦਾ ਹੈਗਾ, ਪੰਜਾਬ ਸਟੇਟ ਡਿਵੈਲਪਮੈਂਟ ਟੈਕਸ। ਉਹਦੇ ਵਿੱਚ ਆਪਾਂ ਇਹ ਗੱਲ ਰੱਖੀ ਆ ਆਪਣੇ ਕਾਉਂਸਲ ਭਰਾਵਾਂ ਅੱਗੇ ਕਿ ਤੁਸੀਂ ਵੱਧ ਤੋਂ ਵੱਧ ਜਿਹੜੀਆਂ ਰਜਿਸਟ੍ਰੇਸ਼ਨ ਕਰਾਓ ਵਪਾਰੀਆਂ ਦੀ, ਤਾਂ ਕਿ ਜਿਹੜਾ ਆਪਾਂ ਨੂੰ ਬਣਦਾ ਟੈਕਸ ਹੈ, ਜਿਹੜਾ ਕਿ 200 ਰੁਪਏ ਪਰ ਮਹੀਨਾ ਹੈਗਾ, ਉਹ ਸਾਨੂੰ ਸਰਕਾਰ ਨੂੰ ਆਪਣਾ ਟਾਈਮ ਤੇ ਆ ਜਾਵੇ। ਔਰ ਕਿਉਂਕਿ ਕੋਈ ਵੀ ਜਿਹੜਾ ਪ੍ਰਦੇਸ਼ ਜਾਂ ਕੋਈ ਦੇਸ਼ ਖੁਸ਼ਹਾਲ ਤਾਂ ਹੀ ਹੁੰਦਾ ਜਦੋਂ ਉਹਦੇ ਫੰਡਸ, ਉਹਦੇ ਟੈਕਸ ਸਹੀ ਮਾਤਰਾ 'ਚ ਸਹੀ ਟਾਈਮ ਤੇ ਆ ਜਾਣ। ਤੇ ਸਾਡਾ ਇਹ ਹੈ ਕਿ ਜਿਹੜਾ ਪੰਜਾਬ ਸਰਕਾਰ ਨੇ 2018 'ਚ ਟੈਕਸ ਲਾਇਆ ਸੀਗਾ, ਉਹਦਾ ਜਿਹੜਾ ਬਣਦਾ ਜਿਹੜਾ ਟੈਕਸ ਹੈ, ਉਹ ਅਸੀਂ ਮਤਲਬ ਟਾਈਮ ਤੇ ਲੋਕਾਂ ਕੋਲੋਂ ਉਗਰਾ ਲਈਏ।
ਸਰ, ਜਿਹੜੇ ਲੋਕ ਜਿਹੜਾ ਟੈਕਸ ਨਹੀਂ ਦਿੰਦੇ ਤੇ ਉਹਨਾਂ ਦੇ ਕੋਈ ਕਾਰਵਾਈ ਕੀਤੀ ਜਾਊਗੀ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ, ਫਿਲਹਾਲ ਜਿਹੜਾ ਇਹ ਪੋਰਟਲ ਹੈ, ਇਹ ਇਨਵੈਸਟ ਪੰਜਾਬ ਦੇ ਨਾਲ ਲਿੰਕ ਹੈ ਜੀ। ਫਿਲਹਾਲ ਤੇ ਅਜੇ ਉਹਦੇ 'ਚ ਕੁਝ ਨਹੀਂ ਆ ਰਿਹਾ ਕਿ ਪੁਰਾਣੀ ਉਹ ਰਿਕਵਰੀ ਬਾਰੇ ਕੀ ਹੈ ਪੀਨਲ ਪੋਜੀਸ਼ਨ, ਹਜੇ ਕੁਝ ਨਹੀਂ ਆ ਰਿਹਾ। ਲੇਕਿਨ ਇਨ ਕੇਸ ਕੱਲ੍ਹ ਨੂੰ ਕੋਈ ਕੁਝ ਪ੍ਰੋਵਾਈਜ਼ੋ ਪਾ ਦੇਣ ਤੇ ਉਹਦੇ ਵਾਸਤੇ ਮੈਂ ਅਜੇ ਕੁਝ ਨਹੀਂ ਕਹਿ ਸਕਦਾ।
ਠੀਕ, thank you.
Satinder Khurana, Advocate President, Indian Taxation Advocate Association। ਅੱਜ ਟੈਕਸੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ ਪੰਜਾਬ ਦਾ, ਜੀਐਸਟੀ ਡਿਪਾਰਟਮੈਂਟ ਹੈਗਾ ਸਟੇਟ ਦਾ, ਤੇ ਇਹਦੇ ਵੱਲੋਂ ਅੱਜ ਇੱਥੇ ਮਿਨੀ ਸੈਕਟਰੀਏਟ ਜਿਹੜਾ ਹੈਗਾ ਮੀਟਿੰਗ ਕੀਤੀ ਗਈ ਹੈ। ਇਹਦੇ 'ਚ ਜਿਹੜੀ ਮੀਟਿੰਗ ਹੈਗੀ ਅੱਜ ਦੀ, ਡੀਟੀਸੀ ਮੈਡਮ ਰਣਧੀਰ ਕੌਰ ਦੇ ਅਧਿਅਕਸ਼ਤਾ ਕੀਤੀ ਗਈ ਹੈਗੀ ਹੈ ਤੇ ਇਹਦੇ ਨਾਲ ਹੀ ਅਸਿਸਟੈਂਟ ਕਮਿਸ਼ਨਰ ਸਾਡੇ ਰਾਹੁਲ ਭਾਟੀਆ ਜੀ ਨੇ ਸੰਬੋਧਿਤ ਕੀਤਾ ਹੈਗਾ ਤੇ ਇਹਨਾਂ ਨੇ ਦੱਸਿਆ ਹੈਗਾ ਜਿਹੜੀ ਵੈਟ ਅਸੈਸਮੈਂਟ ਦੀ ਸਕੀਮ ਹੈਗੀ ਹੈ, ਜਿਹੜੇ ਅਸੈਸਮੈਂਟ ਆਪਾਂ ਕਰਾ ਰਹੇ ਸੀ ਵੈਟ ਦੀਆਂ 2017-18 ਦੀਆਂ ਪਹਿਲੇ ਕੁਆਟਰ ਦੀਆਂ, ਪਹਿਲਾ ਕੁਆਟਰ ਯਾਨੀ ਕਿ ਅਪ੍ਰੈਲ ਤੋਂ ਲੈ ਕੇ ਜੂਨ ਤੱਕ ਦਾ ਜਿਹੜਾ ਹੈਗਾ 3 ਮਹੀਨੇ ਇੱਕ ਕੁਆਟਰ ਸੀਗਾ 2017 ਦਾ, ਉਹਦੀ ਲਾਸਟ ਡੇਟ ਪਹਿਲੇ ਸੀਗੀ 20 ਨਵੰਬਰ। ਹੁਣ ਟੈਕਸੇਸ਼ਨ ਡਿਪਾਰਟਮੈਂਟ ਨੇ ਕੀਤਾ ਹੈਗਾ ਟੈਕਸ ਵਕੀਲਾਂ ਦੇ ਬਾਰ ਐਸੋਸੀਏਸ਼ਨ ਦੀ ਮੰਗ ਤੇ ਜਿਹੜੀ ਇਹ ਲਾਸਟ ਡੇਟ ਹੈ ਵਧਾ ਕੇ ਇਹਨੂੰ ਵਧਾ ਕੇ ਹੁਣ 15 ਜਨਵਰੀ ਕਰਤਾ ਹੈਗਾ, 2025 ਕਰਤਾ ਹੈਗਾ। ਤੇ ਇਹਦੇ ਸੰਬੰਧ ਵਿੱਚ ਵਿਸਤਾਰ ਜਾਣਕਾਰੀ ਦੇਣ ਲਈ ਡਿਪਾਰਟਮੈਂਟ ਨੇ ਅੱਜ ਇੱਥੇ ਮੀਟਿੰਗ ਰੱਖੀ ਹੈਗੀ ਹੈ। ਇੱਥੇ ਮੀਟਿੰਗ 'ਚ ਆ ਕੇ ਸਾਨੂੰ ਹੋਰ ਵੀ ਨਵੀਆਂ ਗੱਲਾਂ ਦਾ ਜਿਹੜਾ ਅਸੀਂ ਡਿਪਾਰਟਮੈਂਟ ਦੀ ਪਾਲਿਸੀ ਹੈਗੀ ਹੈ, ਡਿਸਕਸ਼ਨ ਕੀਤੀ ਹੈਗੀ ਹੈ, ਗੱਲਾਂ ਪਤਾ ਲੱਗਿਆ ਹੈਗਾ। ਤੇ ਕੁਝ ਸਾਡੇ ਐਸੋਸੀਏਸ਼ਨ ਵੱਲੋਂ, ਵਕੀਲ ਭਰਾਵਾਂ ਵੱਲੋਂ ਸੁਝਾਅ ਸੀਗੇ, ਕੁਝ ਮੰਗਾਂ ਸੀਗੀਆਂ, ਉਹ ਵੀ ਅਸੀਂ ਸਾਹਿਬਾਨ ਨਾਲ, ਆਪਣੇ ਮੈਡਮ ਨਾਲ ਤੇ ਏਟੀਸੀ ਸਾਹਿਬ ਨਾਲ ਡਿਸਕਸ ਕੀਤਾ ਹੈਗਾ। ਇਹਨਾਂ ਨੇ ਅਸ਼ੋਰੈਂਸ ਦਿੱਤੀ ਹੈਗੀ ਹੈ, ਜਿਹੜੇ ਸੁਜੈਸ਼ਨ ਹੈਗੀ, ਮੰਗਾਂ ਹੈਗੀਆਂ, ਉੱਪਰ ਕਮਿਸ਼ਨਰ ਸਾਹਿਬ ਤੱਕ ਪਹੁੰਚਾਈਆਂ ਜਾਣਗੀਆਂ ਤੇ ਅੱਗੇ ਵੀ ਜਿਹੜਾ ਹੈਗਾ ਕਿ ਬਾਰ ਤੇ ਜਿਹੜਾ ਤਾਲਮੇਲ ਹੈਗਾ ਬਣਿਆ ਰਹੇਗਾ, ਵਪਾਰੀਆਂ ਦੇ ਨਾਲ ਇੱਦਾਂ ਬਣਿਆ ਰਹੇਗਾ। ਤੇ ਇਹਦੇ ਨਾਲ ਹੀ ਤੇ ਮੈਡਮ ਨੇ ਦੱਸਿਆ ਹੈਗਾ ਕਿ ਜਿਹੜਾ ਮੰਗ ਕੀਤੀ ਹੈਗੀ ਹੈ ਕਿ ਜੇ ਤੁਸੀਂ ਜਿਹੜੀ ਆਪਣਾ ਅਸੈਸਮੈਂਟ ਕਰਾਉਣ ਦੀ ਲਾਸਟ ਡੇਟ ਹੈ, ਤੁਸੀਂ ਜਿਹੜੀ 15 ਜਨਵਰੀ ਕਰ ਰਹੇ ਹੈਗੇ ਆ ਆਪਾਂ, ਕਿਉਂਕਿ ਇਹਨਾਂ ਨੇ ਪੰਜਾਬ ਗੌਰਮੈਂਟ ਨੇ ਇਲੈਕਸ਼ਨ ਡਿਕਲੇਅਰ ਕੀਤੇ ਆ ਜਿਹੜੇ ਕਾਰਪੋਰੇਸ਼ਨ ਦੇ, ਹੋ ਸਕਦਾ ਵੀ ਸਟਾਫ ਉੱਧਰ ਬਿਜ਼ੀ ਹੋਵੇ ਤੇ ਡਿਊਟੀਆਂ ਲੱਗਣੀਆਂ ਹੈਗੀਆਂ। ਇਸ ਕਰਕੇ ਇਹਨਾਂ ਨੇ ਅਪੀਲ ਕੀਤੀ ਹੈਗੀ ਹੈ ਕਿ ਤੁਸੀਂ ਜਿਹੜੇ ਵਪਾਰੀ ਹੈਗੇ, ਜਿਨ੍ਹਾਂ ਦੀ ਅਸੈਸਮੈਂਟ ਰਹਿੰਦੀ ਹੈਗੀ ਹੈ 2017-18 ਪਹਿਲੇ ਕੁਆਟਰ ਦੀ, ਉਹ ਪਹਿਲੇ ਹੀ ਹੁਣ ਟਾਈਮ ਸਿਰ ਕਰਾ ਲਓ ਤਾਂ ਕਿ ਪੈਂਡਿੰਗ ਨਾ ਪਈਆਂ ਰਹਿਣ। ਠੀਕ ਹੈ ਜੀ, thank you.